ਦਵਾਈ ਬਿਲਕੁਲ ਐਨ ਨਜ਼ਾਰੇ ਬੰਨ ਪੂਰੀ ਦਵਾਈ ਦਿੱਤੀ ਤੁਸੀਂ।
ਨਾ ਹੁਣ ਸੁਪਨਦੋਸ਼ ਨਹੀਂ ਆ ਕਦੀ?
ਨਾ ਨਾ।
ਅੱਛਾ, ਇੱਕ ਸੁਪਨਦੋਸ਼ ਸੀ, ਧਾਤ ਵੀ ਸੀ ਨਾਲ?
ਹਾਂਜੀ ਹਾਂਜੀ।
ਸੁਪਨਦੋਸ਼ ਵੀ ਸੀ ਤੇ ਧਾਤ ਵੀ ਸੀ, ਦੋਨੇ ਚੀਜ਼ਾਂ ਸੀ।
ਹਾਂਜੀ।
ਫਰਕ ਆ ਹੁਣ?
ਹਾਂਜੀ ਹਾਂਜੀ।
ਅੱਛਾ, ਹੁਣ ਕਿੰਨੇ ਦਿਨ ਬਾਅਦ ਹੁੰਦਾ?
ਹੁੰਦਾ ਹੀ ਨਹੀਂ ਹੁਣ, ਬਹੁਤ ਚਿਰ ਹੀ ਹੋ ਗਿਆ।
ਕਿੰਨਾ ਚਿਰ ਹੋ ਗਿਆ ਮਤਲਬ ਸੁਪਨਦੋਸ਼ ਹੋਏ ਨੂੰ ਹੁਣ?
ਹੋਏ ਚੱਲੇ 20-25 ਦਿਨ।
20-25 ਦਿਨ ਤਾਂ ਬਹੁਤ ਨੋਰਮਲ ਆ, ਠੀਕ ਆ।
ਹਾਂਜੀ ਹਾਂਜੀ।
ਫਿਰ ਉਹੀ ਮੈਡੀਸਨ ਖਾਧੀ ਹੈ ਨਾ?
ਹਾਂਜੀ।
ਜਿਹੜੀ ਆਪਾਂ ਹੁਣ ਭੇਜੀ ਸੀ ਲਾਸਟ?
ਬਸ ਬਸ ਉਹੀ।
ਹਨਾ?
ਹਾਂਜੀ।
ਠੀਕ ਹੈ, ਠੀਕ ਹੈ। ਤੁਸੀਂ ਟੋਟਲ ਮੈਡੀਸਨ ਤਿੰਨ ਵਾਰ ਖਾਧੀ ਹੈ ਨਾ?
ਤਿੰਨ ਵਾਰ।
ਹਾਂ, ਥੋੜੀ ਹੋਰ ਖਾ ਲਿਓ, ਚੰਗੀ ਤਰ੍ਹਾਂ ਠੀਕ ਹੋ ਜੇ।
ਹਾਂਜੀ, ਕੋਈ ਗੱਲ ਨੀ, ਮੈਂ ਨਾ ਤਨਖਾਹ ਪੈਣੀ ਭਰ ਕੇ ਪਰਸ ਤੁਹਾਨੂੰ ਦੱਸ ਦੂੰਗਾ।
ਮੈਨੂੰ ਦੱਸ ਦਿਓ, ਮੈਂ ਨਾ ਕੱਲ ਮੈਡੀਸਨ ਭੇਜਣੀ ਹੈ ਫਿਰ ਜਲੰਧਰ, ਠੀਕ ਹੈ?
ਹਾਂਜੀ ਹਾਂਜੀ।
ਜੇ ਤੁਹਾਨੂੰ ਕੋਈ ਪ੍ਰੋਬਲਮ ਅਜੇ ਥੋੜੀ ਬਹੁਤੀ ਹੈਗੀ ਹੈ ਨਾ, ਤੇ ਉਹ ਠੀਕ ਹੋ ਜਾਏਗੀ ਹੁਣ।
ਹਾਂਜੀ ਹਾਂਜੀ।
ਵੈਸੇ 20-25 ਦਿਨ ਤਾਂ ਕਾਫੀ ਹੁੰਦਾ ਟਾਈਮ।
ਹਾਂਜੀ ਹਾਂਜੀ।
ਹਾਂ, ਇਹੀ ਹੀ ਸੁਪਨਦੋਸ਼ ਇਹੀ, ਹੋਰ ਤਾਂ ਕੋਈ ਨਹੀਂ ਸੀ ਪ੍ਰੋਬਲਮ?
ਹੋਰ ਨਹੀਂ ਹੈਗਾ।
ਹਾਂ। ਟੋਟਲ ਕਿੰਨਾ ਪੁਰਾਣਾ ਹੋ ਗਿਆ ਸੀ ਸੁਪਨਦੋਸ਼ ਪਹਿਲਾਂ?
2-3 ਸਾਲ ਹੋਈ ਚੱਲੇ।
ਹਾਂ, 2-3 ਸਾਲ ਪੁਰਾਣਾ ਸੀ। ਮਤਲਬ ਤੁਸੀਂ ਕਹਿ ਰਹੇ ਸੀ ਪਹਿਲਾਂ ਰੋਜ਼ ਦੇ ਰੋਜ਼ ਹੋਈ ਜਾਂਦਾ ਸੀ ਸ਼ਾਇਦ, ਤੁਸੀਂ ਇਸ ਤਰ੍ਹਾਂ ਕਿਹਾ।
ਹਾਂਜੀ ਹਾਂਜੀ ਹਾਂਜੀ।
ਹਰ ਰੋਜ਼?
ਹਾਂਜੀ ਹਾਂਜੀ।
ਆਹੋ, ਹਰ ਰੋਜ਼ ਦੇ ਨਾਲ ਤੇ ਫਿਰ ਕਿੰਨੀ ਵੀਕਨੈਸ ਆ ਜਾਂਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਇੱਕ ਤੁਹਾਨੂੰ ਇਹਦਾ ਨਾਲ ਫਾਇਦਾ ਲੱਗਾ ਵੀ ਭੁੱਖ ਚੰਗੀ ਲੱਗੀ ਆ।
ਹਾਂਜੀ ਹਾਂਜੀ।
ਅੱਛਾ, ਤੇ ਇੱਕ ਤੁਸੀਂ ਕਹਿ ਰਹੇ ਹੋ ਕਿ weight ਦਾ ਵੀ ਫਰਕ ਪਿਆ, weight ਭਾਰ ਵਧ ਗਿਆ।
ਭਾਰ ਵਧਿਆ ਜੀ, ਤੋਲਿਆ ਮੈਂ ਜਦੋਂ ਦਵਾਈ ਖਾਣੀ ਚਾਲੂ ਕੀਤੀ ਨਾ, ਉਦਣ 50 ਕਿੱਲੋ ਸੀ।
ਹੂੰ ਹੂੰ ਅੱਛਾ।
ਤੇ ਕੱਲ ਤੋਲਿਆ 53 ਕਿੱਲੋ ਸੀ।
3 ਦਿਨ ਚ 3 ਕਿਲੋ ਵਧ ਗਿਆ।
ਹਾਂਜੀ।
ਭੁੱਖ ਵੀ ਜ਼ਿਆਦਾ ਲੱਗ ਗਈ।
ਭੁੱਖ ਵੀ ਜ਼ਿਆਦਾ।
ਮਤਲਬ ਦਵਾਈ ਤੇ ਇੱਕ ਨੁਕਸ ਦੀ ਆ ਤੇ ਕੰਮ ਇਹਨੇ ਤਿੰਨ ਕਰਤੇ ਆ।
ਕੰਮ ਬੜੇ ਕਰਤੇ।
ਕੰਮ ਬੜੇ ਕਰਤੇ ਆ। ਠੀਕ ਠੀਕ। ਚਲੋ, ਇਹ ਤਾਂ ਫਿਰ ਬਹੁਤ ਵਧੀਆ ਗੱਲ ਹੋ ਗਈ ਹੈ ਨਾ।
ਕੋਈ ਗੱਲ ਨੀ ਭਾਜੀ, ਮੈਂ ਜਿੰਨੇ ਜਾਣੇ ਹੋਣਗੇ ਓਨਿਆਂ ਨੂੰ ਦੱਸੂਗਾ, ਫਾਇਦਾ ਕਰਾਂਗੇ ਏਦਾਂ।
ਆਹ ਨਹੀਂ, ਚਲੋ ਇਹ ਤਾਂ
ਬਾਕੀ ਇਹ ਵੀ ਆਪਣਾ ਵੀ ਪਰਹੇਜ਼ ਰੱਖਿਆ ਮੈਂ ਵੀ।
ਹਾਂ, ਉਹ ਵੀ ਵਧੀਆ ਗੱਲ ਆ।
ਹਾਂਜੀ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।